ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਹੋਰ ਛਿੰਦੀ ਬੂਟੀ ਦਾ ਡਿਜ਼ਾਈਨ ਦੱਸਦੇ ਹਾਂ। ਤੁਸੀਂ ਇਸ ਤਰ੍ਹਾਂ ਦੀ ਕਾਪੀ ਲੈ ਲੈਣੀ ਹੈ। ਦੇਖੋ, ਇਹ 'ਤੇ ਤੁਸੀਂ ਡਿਜ਼ਾਈਨ ਬਣਾਉਣਾ ਪਹਿਲਾਂ ਸਿੱਖਣਾ, ਫਿਰ ਤੁਸੀਂ ਉਹਨੂੰ ਟਰੇਸ ਕਰਨਾ। ਅਤੇ ਹੁਣ ਤੁਹਾਨੂੰ ਬਣਾਉਣਾ ਦੱਸਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰੋ। ਦੇਖੋ, ਆਪਾਂ ਇੱਕ ਡੱਬੀ 'ਤੇ ਨਿਸ਼ਾਨ ਲਾ ਲਿਆ, ਫਿਰ ਆਪਾਂ ਆਹ ਛੱਡ ਦੇਣੀ ਹੈ, ਫਿਰ ਆਪਾਂ ਇੱਧਰ ਨਿਸ਼ਾਨ ਲਾ ਲੈਣਾ, ਫਿਰ ਆਪਾਂ ਇਹ ਛੱਡ ਦੇਣੀ ਹੈ ਇਹਦੀ ਸੇਧ ਨੂੰ। ਇਹ 'ਤੇ ਬਣਾਉਣਾ ਡੱਬੀਦਾਰ ਕਾਪੀ 'ਤੇ ਸੌਖਾ, ਜੇ ਤੁਸੀਂ ਦੂਜੀ 'ਤੇ ਫੁੱਟਾ ਲੈ ਕੇ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਦੇਖੋ, ਆਪਾਂ ਇੱਧਰ ਇੱਕ ਇੱਧਰ ਛੱਡਤੀ, ਇੱਕ ਡੱਬੀ ਇੱਧਰ ਛੱਡਤੀ। ਦੇਖੋ, ਹੁਣ ਆਪਾਂ ਇੱਧਰ ਇੱਕ ਡੱਬੀ ਛੱਡ ਦੇਣੀ ਹੈ। ਦੇਖੋ, ਤਿੰਨ ਬਣਾਉਣੇ ਆਪਾਂ। ਦੇਖੋ, ਇਹਨੂੰ ਇਹਦੇ ਨਾਲ ਜੋੜ ਲੈਣਾ, ਇਹਨੂੰ ਵੀ ਇਹਦੇ ਨਾਲ ਜੋੜ ਲੈਣਾ। ਇਹ ਤਿੰਨ ਬਣਾਉਣੀਆਂ ਜੁੜਨਗੀਆਂ। ਇੱਥੇ ਤਾਂ ਆਪਾਂ ਸੰਨ ਛੱਡਿਆ, ਦੇਖੋ ਇੱਥੇ ਆਪਾਂ ਸੰਨ ਨਹੀਂ ਛੱਡਣਾ। ਦੇਖੋ, ਇਹਨਾਂ ਨੂੰ ਇਹਦੇ ਨਾਲ ਜੋੜ ਲੈਣਾ, ਇਹਨੂੰ ਵੀ ਇਹਦੇ ਨਾਲ ਅਤੇ ਇਹਨੂੰ ਵੀ ਇਹਦੇ ਨਾਲ। ਦੇਖੋ, ਹੁਣ ਆਪਾਂ ਇੱਕ ਇੱਥੇ ਬਣਾਉਣੀ। ਦੇਖੋ, ਇੱਧਰ ਬਣ ਗਿਆ ਡਿਜ਼ਾਈਨ। ਹੁਣ ਇਸੇ ਤਰ੍ਹਾਂ ਆਪਾਂ ਇੱਧਰ ਬਣਾਉਣਾ। ਦੇਖੋ, ਇਹ ਤੋਂ ਆਪਾਂ ਐਂ ਲੈ ਜਾਣੀ ਹੈ। ਇੱਕ ਡੱਬੀ ਆਪਾਂ ਇੱਥੇ ਬਣਾ ਦੇਣੀ, ਇੱਕ ਡੱਬੀ ਆਪਾਂ ਇੱਥੇ ਬਣਾ ਦੇਣੀ। ਦੇਖੋ, ਹੁਣ ਆਪਾਂ ਇੱਕ, ਦੇਖੋ ਇੱਧਰ ਦੋਨਾਂ ਪਾਸੇ ਡਿਜ਼ਾਈਨ ਬਣ ਗਿਆ। ਇਹਨੂੰ ਤੁਸੀਂ ਦੁਪੱਟੇ 'ਚ, ਕਮੀਜ਼ 'ਚ ਬਣਾ ਸਕਦੇ ਹੋ, ਕਮੀਜ਼ ਦੁਪੱਟੇ 'ਚ ਬਣਾ ਸਕਦੇ ਹੋ। ਹੁਣ ਤੁਹਾਨੂੰ ਇੱਧਰਲੇ ਪਾਸੇ ਦੱਸਦੇ ਹਾਂ। ਦੇਖੋ, ਇੱਧਰ ਬਣ ਗਿਆ ਦੋਨਾਂ ਪਾਸੇ। ਹੁਣ ਇੱਧਰ ਇਸ ਤੋਂ ਇਸ ਤਰ੍ਹਾਂ ਤਿੰਨ ਬਣਾਉਣਗੇ ਇੱਥੇ, ਫਿਰ ਆਪਾਂ ਇੱਧਰ ਇੱਕ ਬਣਾਉਣੀ। ਇਸੇ ਤਰ੍ਹਾਂ ਹੀ ਇੱਧਰ ਆਪਾਂ ਨੇ ਜਾਣਾ।
ਦੇਖੋ, ਇਹ ਡਿਜ਼ਾਈਨ ਬਣ ਗਿਆ, ਨਵਾਂ ਡਿਜ਼ਾਈਨ ਆ, ਬਹੁਤ ਹੀ ਸੋਹਣਾ ਲੱਗਦਾ। ਦੇਖੋ, ਇਹਨੂੰ ਕਮੀਜ਼ 'ਚ ਪਾ ਲਓ, ਦੁਪੱਟੇ 'ਚ ਪਾ ਲਓ, ਵਿੱਚ ਵਿੱਚ ਬਿਰਲੀਆਂ ਬਿਰਲੀਆਂ ਜਿਵੇਂ ਆ ਬਾਰਡਰ ਬਣਾ ਕੇ ਵਿੱਚ ਇਹ ਪਾ ਲਓ, ਬਹੁਤ ਸੋਹਣਾ ਲੱਗੂਗਾ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।